ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਵੈਸਟ ਦਾ ਸ਼ਿਵ- ਸ਼ਿਵਦਰਸ਼ਨ ਜੀ ਤੇ ਐਸਐਚਓ ਛੇਹਰਟਾ ਵਿਨੋਦ, ਇਹਨਾਂ ਨੇ ਇੱਕ ਸੌ ਬਾਨਵੇਂ ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ। ਉਹ ਉਹਦੇ ਨਾਲ ਨਾਲ ਅ, ਦਸ ਹਜ਼ਾਰ ਇੱਕ ਸੌ ਪੰਜਾਹ ਰੁਪਏ ਡਰੱਗ ਮਨੀ ਵੀ ਰਿਕਵਰ ਕੀਤੀ ਹੈ। ਤੇ ਉਸ ਤੋਂ ਅ, ਇਹ ਨਾਕਾ ਐਸਆਈ ਰਜਿੰਦਰ ਸਿੰਘ ਨੇ ਲਾਇਆ ਸੀਗਾ ਤੇ ਉਹ ਮੋਟਰਸਾਈਕਲ ਤੇ ਆਂਦੇ ਜਿਹੜਾ ਅਕਿਊਜ਼ਡ ਹੈ ਅੰਕਿਤ ਵਰਮਾ, ਉਹਦੇ ਕੋਲੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਰਿਕਵਰੀ ਹੋਈ। ਇਹਦੇ ਨਾਲ ਨਾਲ ਉਹਦਾ ਮੋਟਰਸਾਈਕਲ ਤੇ ਵੀ ਰਿਕਵਰ ਕੀਤਾ। T V S company ਦਾ ਮੋਟਰਸਾਈਕਲ ਹੈ ਤੇ ਨਾਲ ਉਹ ਜਿਹੜਾ ਕੰਪਿਊਟਰ ਸਕੇਲ ਹੁੰਦਾ, ਕੰਪਿਊਟਰ ਕੰਡਾ ਜਿਹਨੂੰ ਆਪਾਂ ਪੰਜਾਬੀ ਚ ਕਹਿ ਦਿੰਦੇ ਆ, ਉਹ ਵੀ ਅਹ, ਕੀਤਾ। ਤੇ ਇਹ ਜਿਹੜਾ ਮੁੰਡਾ ਹੈਗਾ ਬਾਰ੍ਹਵੀਂ ਪਾਸ ਹੈਗਾ ਜੀ ਤੇ ਇਹ ਆਪਣਾ ਇਲੈਕਟ੍ਰਿਕਸ ਇਲੈਕਟ੍ਰੀਕਲ ਸ਼ਾਪ ਤੇ ਅਹ, ਕੰਮ ਕਰਦਾ ਹੈ। ਤੇ ਇਹਨੂੰ ਕੱਲ ਅਸੀਂ ਫੜਿਆ ਆਰਐਸ ਇਨਕਲੇਵ ਦੇ ਲਾਗਿਓਂ ਚੌਵੀ ਬਾਰਾਂ ਨੂੰ ਤੇ ਬਾਕੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ, ਇਹ ਹੋਰ ਵੀ ਕਿਹੜੇ ਕਿਹੜੇ ਮਾਮਲਿਆਂ 'ਚ ਇਨਵੋਲਵ ਰਿਹਾ। ਹਾਲੇ ਫਿਲਹਾਲ ਕੋਈ ਕੇਸ ਸਾਹਮਣੇ ਨਹੀਂ ਆਇਆ ਜਿਹੜੇ ਅਹ, ਕੀ ਇਸ ਇਨਵੋਲਵ ਹੋਏ ਇਸ ਤੋਂ ਪਹਿਲਾਂ।